ਜਿਹੜਾ ਹੈ ਜੀ ਪੁਲਿਸ ਅਥਾਰਟिटीज ਨੇ ਔਰਡਰ ਦੇ ਵਿੱਚ ਪੇਸ਼ ਕੀਤਾ ਸੀ ਅਭੀ ਜਿਹੜਾ ਅਕਿਊਜ਼ ਨੂੰ ਸਹੀ ਮਾਈਕ੍ਰੋ ਨੂੰ ਜੇ ਕਰੀ ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਇਸ ਸਰਕਮਸਟੈਂਸ਼ੀਅਲ ਐਵਿਡੈਂਸ ਦਾ ਕੇਸ ਹੈ ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3 12 ਤੱਕ ਦਾ ਪੁਲਿਸ ਰਿਮਾਂਡ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ ਜਿਹਦੇ ਵਿੱਚ ਡੀਐਨਏ ਟੈਸਟ ਹੋਰ ਸਾਰਾ ਜੋ ਕੋਈ ਹੋਰਦੀ ਇਨਵੈਸਟੀਗੇਸ਼ਨ ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ ਨਾ ਹੀ ਕਰਨੀ ਬਣਦੀ ਹੈ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ ਇਹ ਜਿੰਨੀ ਜੜੀ ਆ ਉਹਨਾਂ ਦੀ ਕਨਸੀਲਡ ਰਹੇਗੀ ਉਨਾ ਹੀ ਠੀਕ ਰਹੇਗਾ ਇਨਵੈਸਟੀਗੇਸ਼ਨ ਦਾ ਹਰ ਇੱਕ ਐਸਪੈਕਟ ਆਈ ਡੋਨਟ ਥਿੰਕ ਸੋ ਕਿ ਸ਼ਾਇਦ ਇਹ ਸਵਾਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ ਜੋ ਵੀ ਉਹ ਪੁਲਿਸ ਦੇ ਕੋਲ ਹੈ ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਮਪਲ ਟਾਈਮ ਜਿਹੜਾ ਦਿੱਤਾ ਕਿ 3 12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ ਕਿ ਉਹ ਜਦੋਂ ਪੁੱਛ ਕੇ ਪ੍ਰੋਪਰ ਹੋ ਸਕੇ ਔਰ ਮੈਨੂੰ ਉਮੀਦ ਹੈ ਕਿ ਵਿਕਟਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ ਇਟ ਇਜ਼ ਦਿਸ ਟਾਈਮ ਇਜ਼ ਸਫੀਸ਼ੀਐਂਟ ਟਾਈਮ ਜਿਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ पीडਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਅਤੇ ਸਹੀ ਜਿਹੜੇ ਪਹਿਲੂ ਹੈ ਉਹਬਰ ਕੇ ਸਾਹਮਣੇ ਆ ਜਿਹੜੇ ਮਾਨਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਨੀ ਅਕਿਊਜ਼ ਨੂੰ ਸਜ਼ਾ ਮਿਲਨੀ ਉਹ ਸੁਨਿਸ਼ਚਿਤ ਹੋ ਸਕੇ ਜੀ ਠੀਕ ਹੈ ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ ਇਹ ਅੱਜ ਮਾਨਯੋਗ ਕੋਰ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸਦਾਰ ਰਿਮਾਂਡ ਮਿਲਿਆ 9 ਦਿਨ ਦਾ ਪੁਲਿਸ ਰਿਮਾਂਡ ਹੈ ਔਰ 30 ਮਹੀਨੇ ਤੋਂ ਬਾਅਦ ਅਸੀਂ ਸ਼ਕਤੀ ਨਾਦ ਨੂੰ ਪੁਸ਼ਕਿਸ਼ ਅਗਲੀ ਜਾ ਰਹੀ ਹੈ। ਕਿੰਨੇ ਦਿਨ ਮੰਗਿਆ ਸੀਗਾ? ਅਸੀਂ 10 ਦਿਨ ਦਾ ਮੰਗਿਆ ਸੀ ਤੇ ਨੌ ਦਿਨ ਦਾ ਮਨ ਮਿਲ ਗਿਆ। ਤੋਂ ਕਿਹਾ ਇੱਕ ਸਬੂਤ ਤੇ ਆਪੇਸ਼ ਕੀਏ ਗਿਆ ਰੁਪੀ ਕੋਲ ਅਦਾਲਤ। ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆ ਹਿੰਸ ਕਰਾਇਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸ਼ਕਤੀ ਨਾਦ ਪੁਸ਼ਕਿਸ਼ ਕਰਨੀ ਹੈ ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨੇ ਇਹਨਾਂ ਦਾ ਰਮਣਤਾ ਜੇ ਮੰਨ ਜੋ ਕੋਰਟ ਨੇ ਸਾਨੂੰ ਨੌ ਦਿਨ ਦਾ ਰਮਣ ਦੇਤਾ। ਸਰ ਜੋ ਐਫਆਈਆ ਦਰਜ ਕੀਤੀ ਸੀ ਉਸ ਦੇ ਬਾਰੇ ਵਿੱਚ ਥੋੜਾ ਬਤਾ ਦਿਜੀਏ ਕੀ ਕੀ ਧਾਰਾਏ ਥੀ ਉਸ ਕੋ ਸਕੇ ਤੇ ਇਹਦੇ ਚ ਜੋ ਮਕਦਮਾ ਨੰਬਰ 230 ਰੇਟਡ 23 11 2025 ਔਰ ਅੰਡਰ ਸੈਕਸ਼ਨ 113 ਜਿਵੇਂ ਇੱਕ 35 ਜਿਵੇਂ ਇੱਕ 64 ਬੀ ਐਮ ਐਸ ਔਰ 6 ਪੌਸ ਕੋ ਐਕਟ ਦੇ ਤਹਿਤ ਜਿ ਬਸਤੀ ਬਾਵਾ ਖੇਲ ਦੇ ਵਿੱਚ ਮਕਦਮਾ ਦਰਜ ਕੀਤਾ ਗਿਆ ਉਹਦੇ ਚ ਦੋਸ਼ੀ ਦੇ ਅਸੀਂ ਕੱਲ ਰੈਸਟ ਪਾਈ ਸੀ ਔਰ ਅੱਜ ਪੇਸ਼ ਕੀਤਾ ਜਿ ਤੁਹਾਨੂੰ ਦੱਸਿਆ ਤੇ 9 ਦਿਨ ਦਾ ਰਮਾਨ ਸਾਨੂੰ ਮਿਲਿਆ ਤਿੰਨ ਤਰੀਕ ਤੱਕ ਉਹਨਾਂ ਕੋਲ ਵੀ ਸਖਤੀ ਨਾਲ ਪੁੱਛ ਕੇ ਕੀਤੀ ਜਾ ਰਹੀ ਹੈ ਲੜਕੀ ਕੀ ਮੈਡੀਕਲ ਰਿਪੋਰਟ ਆ ਗਈ ਹੈ ਔਰ ਇਸਕਾ ਜੋ ਮੈਡੀਕਲ ਕਰਵਾਇਆ ਗਿਆ ਹੈ ਉਹ ਕੱਲ ਪੋਸਟਮਾਰਟਮ ਹੋਇਆ ਸਾਰਾ ਕੁਝ ਹੋਇਆ ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ ਠੀਕ ਹੈ ਜੀ